ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Harf Punjab TV ਤੇ ਗੱਲ ਕਰਾਂਗੇ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜਲੇ ਪਿੰਡ ਐਲਗਰਾ ਦੀ, ਜਿੱਥੇ ਕਿ ਪੁਲ ਨਜਾਇਜ਼ ਮਾਈਨਿੰਗ ਦੀ ਭੇਂਟ ਚੜਿਆ ਤਾਂ ਪਿੰਡ ਵਾਸੀਆਂ ਦੇ ਵਿੱਚ ਕਾਫੀ ਰੋਸ ਦੇਖਣ ਨੂੰ ਮਿਲਿਆ। ਉਹਨਾਂ ਨੇ ਗੱਲਬਾਤ ਕਰਦੇ ਹੋਏ ਸਰਕਾਰਾਂ ਨੂੰ ਖੂਬ ਲਾਹਨਤਾਂ ਪਾਈਆਂ। ਉਹਨਾਂ ਕਿਹਾ ਕਿ ਇੱਥੇ ਅਨੇਕਾਂ ਸਰਕਾਰਾਂ ਹੁਣ ਤੱਕ ਸੱਤਾ ਦੇ ਵਿੱਚ ਆ ਚੁੱਕੀਆਂ ਨੇ, ਪਰ ਇਸ ਪੁਲ ਵੱਲ ਕਿਸੇ ਦਾ ਵੀ ਧਿਆਨ ਨਹੀਂ ਗਿਆ ਤੇ ਨਾ ਹੀ ਕਿਸੇ ਸਿਆਸੀ ਲੀਡਰ ਨੇ ਤੇ ਨਾ ਹੀ ਕਿਸੇ ਸਰਕਾਰ ਨੇ ਇਸ ਪੁਲ ਨੂੰ ਬਣਾਉਣ ਦੀ ਕੋਸ਼ਿਸ਼ ਕੀਤੀ। ਇਹ ਜੇਕਰ ਕਿਸੇ ਦੇ ਉਪਰਾਲੇ ਨਾਲ ਬਣਿਆ ਤਾਂ ਉਹ ਸੰਤ ਬਾਬਾ ਲਾਭ ਸਿੰਘ ਨੇ, ਜਿਨ੍ਹਾਂ ਦੇ ਉਪਰਾਲੇ ਦੇ ਸਦਕੇ ਹੀ ਇਹ ਜਿਹੜਾ ਪੁਲ ਬਣਾਇਆ ਗਿਆ। ਲੋਕਾਂ ਨੇ ਗੱਲਬਾਤ ਕਰਦੇ ਹੋਏ ਕਿ ਸਾਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਸੀ ਤੇ ਇੱਥੇ ਮਾਈਨਿੰਗ ਸ਼ਰੇਆਮ ਕੀਤੀ ਜਾਂਦੀ ਸੀ, ਪਰ ਸਰਕਾਰ ਨੇ ਧਿਆਨ ਨਹੀਂ ਦਿੱਤਾ ਤੇ ਨਾ ਹੀ ਉਹਨਾਂ ਦੇ ਵੱਲੋਂ ਪੁਲ ਬਣਾਇਆ ਗਿਆ। ਆਓ ਸੁਣਦੇ ਹਾਂ।
ਗੱਲ ਇਹ ਹੈ ਜੀ, ਮੈਂ ਪਿੰਡ ਦਾ ਨੰਬਰਦਾਰ ਹਾਂ, ਠੀਕ ਹੈ ਜੀ। ਜਿਹੜੀ ਇਹ ਡੀਸਿਲਟਿੰਗ ਹੋ ਰਹੀ, ਇਹ ਬਿਲਕੁਲ ਗਲਤ ਹੋ ਰਹੀ, ਠੀਕ ਹੈ ਜੀ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਸ ਟਾਈਮ ਇਹਨਾਂ ਤੇ ਡੀਸਿਲਟ ਕਰ ਰਹੇ ਆ, ਸਾਰਿਆਂ ਦੇ ਪਰਚਾ ਹੋਣਾ ਚਾਹੀਦਾ ਡਾਇਰੈਕਟਰ ਉਹਨਾਂ ਮਸ਼ੀਨ ਤੇ।
ਭਾਈ, ਪਿੰਡ ਦਾ ਨਾਮ ਦੱਸ ਦਿਓ।
ਪਿੰਡ ਦਾ ਬਿਰਦ ਬੁਰਜੀ, ਮੈਂ ਨੰਬਰਦਾਰ ਜਰਨੈਲ ਸਿੰਘ, ਪਿੰਡ ਬੁਰਜ।
ਇਹਨੂੰ ਬੁਲਾਓ ਇੱਥੇ, ਪੁੱਛੋ। ਸਾਨੂੰ ਪਤਾ ਹੈ ਬਾਬਿਆਂ ਨੇ ਸਾਨੂੰ ਪੁਲ ਬਣਾ ਕੇ ਦਿੱਤਾ। ਅੱਜ ਤੱਕ ਕਿਸੇ ਸਰਕਾਰ ਨੇ ਸਾਡਾ ਪੱਲਾ ਨਹੀਂ ਫੜਿਆ, ਨਾ ਕਿਸੇ ਹੋਰ ਨੇ ਫੜਿਆ। ਜਿਹੜੀ ਸਰਕਾਰ ਆਂਦੀ, ਤੁਹਾਨੂੰ ਚਾਲੀ ਘਰਾਂ ਨੂੰ ਪੁਲ ਨਹੀਂ ਬਣਨਾ ਹੈਗਾ। ਇਹ ਸਾਨੂੰ ਪਤਾ ਜਾਂ ਉਸ ਵਾਹਿਗੁਰੂ ਨੂੰ ਪਤਾ ਜਿਹਨੇ ਸਾਨੂੰ ਪੁਲ ਬਣਾ ਕੇ ਦਿੱਤਾ ਸਾਨੂੰ।
ਸਾਡੇ ਵੀਰੇ ਹੱਥਾਂ 'ਚ ਖੂਨ ਚੋਂਦਾ ਤਾਂ ਸਾਡੇ ਰੋਟੀ ਨਹੀਂ ਖਾ ਆਉਂਦੀ ਸੀ।
ਸਾਡੇ ਖੂਨ ਚ ਆਉਂਦੇ ਤੇ ਇਹ ਜਿਹੜੇ ਅੱਜ ਬੋਲਦੇ, ਇਹਨਾਂ ਦੀਆਂ ਜਨਾਨੀਆਂ ਬੱਠਲ ਚੱਕਣ ਨਹੀਂ ਆਉਂਦੀ ਤੀ ਇੱਥੇ। ਹੁਣ ਕਿੱਦਾਂ ਬੋਲ ਕੇ ਦੱਸਦੇ ਸਾਨੂੰ ਇਹ? ਇੱਕ ਪੁਲ ਪਹਿਲੇ ਬੰਦ ਹੋ ਗਿਆ ਐਲਗਰਾ ਵਾਲਾ, ਹੁਣ ਅੱਜ ਇਹ ਸਾਡੇ ਬੁਰਜ ਪਿੰਡ ਦੀ ਵਾਰੀ ਹੈ ਇਹ। ਹੁਣ ਤੁਸੀਂ ਦੇਖੋ ਕਿੰਨੀਆਂ ਮਸ਼ੀਨਾਂ, ਕਿੰਨਾ ਸਭ ਕੁਝ ਚੱਲਿਆ ਕਰਦਾ ਇੱਥੇ।
ਆਹ ਦੇਖੋ, ਮਸ਼ੀਨਾਂ ਜਾਇਆ ਕਰਦੀਆਂ, ਦੇਖੋ।
ਅਸੀਂ ਦੁਖੀ ਹੋ ਗਏ ਵੇ। ਸਾਨੂੰ ਪਤਾ ਜਿੱਦਾਂ ਅਸੀਂ ਇਹ ਪੁਲ ਬਣਾਇਆ ਬਾਬਿਆਂ ਦੀਆਂ ਤਰਲੇ ਮਿੰਨਤਾਂ ਕਰਕੇ। ਸਰਕਾਰਾਂ ਬਹੁਤ ਆਈਆਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਹੈਗੀ ਇੱਥੇ।
ਆਹ ਦੇਖੋ ਮੋਹਰੇ, ਜਦ ਪਾਣੀ ਨੇ ਪੈਣਾ, ਉਹ ਦੇਖੋ ਸਾਰੇ ਡੰਗਾ ਬੈਠਾ।
ਖੂਹ ਸਾਰੇ ਨੰਗੇ ਆ ਦੇ।
ਇੱਥੋਂ ਪਾਣੀ ਪੈ ਕੇ ਸਾਰੇ ਨੇ ਬੈਠ ਜਾਣਾ। ਸਾਡਾ ਬਿਲਕੁਲ ਇਹ ਚਾਰ ਕਨਾਲ ਮੋਹਰੇ ਆ ਪਿੰਡ ਦੇ ਨਾਲ, ਆਬਾਦੀਆਂ ਨੂੰ ਅਹ, ਉਹ ਲੱਗਿਆ ਵਾ ਜੀ।
ਨਾ ਸਾਨੂੰ ਕਿਸੇ ਨੇ ਪੁਲ ਬਣਾ ਕੇ ਦੇਣਾ ਫੇਰ ਸਰਕਾਰ ਨੇ।
ਗੱਲ ਇਹ ਹੈ ਜੀ, ਮੈਂ ਪਿੰਡ ਦਾ ਨੰਬਰਦਾਰ ਹਾਂ, ਠੀਕ ਹੈ ਜੀ। ਜਿਹੜੀ ਇਹ ਡੀਸਿਲਟਿੰਗ ਹੋ ਰਹੀ, ਇਹ ਬਿਲਕੁਲ ਗਲਤ ਹੋ ਰਹੀ, ਠੀਕ ਹੈ ਜੀ। ਅਸੀਂ ਤਾਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿਹੜੀ ਇਸ ਟਾਈਮ ਇਹਨਾਂ ਤੇ ਡੀਸਿਲਟ ਕਰ ਰਹੇ ਆ, ਸਾਰਿਆਂ ਦੇ ਪਰਚਾ ਹੋਣਾ ਚਾਹੀਦਾ ਡਾਇਰੈਕਟਰ ਉਹਨਾਂ ਮਸ਼ੀਨ ਤੇ।
ਭਾਈ, ਪਿੰਡ ਦਾ ਨਾਮ ਦੱਸ ਦਿਓ।
ਪਿੰਡ ਦਾ ਬਿਰਦ ਬੁਰਜੀ, ਮੈਂ ਨੰਬਰਦਾਰ ਜਰਨੈਲ ਸਿੰਘ, ਪਿੰਡ ਬੁਰਜ।
ਇਹਨੂੰ ਬੁਲਾਓ ਇੱਥੇ, ਪੁੱਛੋ। ਸਾਨੂੰ ਪਤਾ ਹੈ ਬਾਬਿਆਂ ਨੇ ਸਾਨੂੰ ਪੁਲ ਬਣਾ ਕੇ ਦਿੱਤਾ। ਅੱਜ ਤੱਕ ਕਿਸੇ ਸਰਕਾਰ ਨੇ ਸਾਡਾ ਪੱਲਾ ਨਹੀਂ ਫੜਿਆ, ਨਾ ਕਿਸੇ ਹੋਰ ਨੇ ਫੜਿਆ। ਜਿਹੜੀ ਸਰਕਾਰ ਆਂਦੀ, ਤੁਹਾਨੂੰ ਚਾਲੀ ਘਰਾਂ ਨੂੰ ਪੁਲ ਨਹੀਂ ਬਣਨਾ ਹੈਗਾ। ਇਹ ਸਾਨੂੰ ਪਤਾ ਜਾਂ ਉਸ ਵਾਹਿਗੁਰੂ ਨੂੰ ਪਤਾ ਜਿਹਨੇ ਸਾਨੂੰ ਪੁਲ ਬਣਾ ਕੇ ਦਿੱਤਾ ਸਾਨੂੰ।
ਸਾਡੇ ਵੀਰੇ ਹੱਥਾਂ 'ਚ ਖੂਨ ਚੋਂਦਾ ਤਾਂ ਸਾਡੇ ਰੋਟੀ ਨਹੀਂ ਖਾ ਆਉਂਦੀ ਸੀ।
ਸਾਡੇ ਖੂਨ ਚ ਆਉਂਦੇ ਤੇ ਇਹ ਜਿਹੜੇ ਅੱਜ ਬੋਲਦੇ, ਇਹਨਾਂ ਦੀਆਂ ਜਨਾਨੀਆਂ ਬੱਠਲ ਚੱਕਣ ਨਹੀਂ ਆਉਂਦੀ ਤੀ ਇੱਥੇ। ਹੁਣ ਕਿੱਦਾਂ ਬੋਲ ਕੇ ਦੱਸਦੇ ਸਾਨੂੰ ਇਹ? ਇੱਕ ਪੁਲ ਪਹਿਲੇ ਬੰਦ ਹੋ ਗਿਆ ਐਲਗਰਾ ਵਾਲਾ, ਹੁਣ ਅੱਜ ਇਹ ਸਾਡੇ ਬੁਰਜ ਪਿੰਡ ਦੀ ਵਾਰੀ ਹੈ ਇਹ। ਹੁਣ ਤੁਸੀਂ ਦੇਖੋ ਕਿੰਨੀਆਂ ਮਸ਼ੀਨਾਂ, ਕਿੰਨਾ ਸਭ ਕੁਝ ਚੱਲਿਆ ਕਰਦਾ ਇੱਥੇ।
ਆਹ ਦੇਖੋ, ਮਸ਼ੀਨਾਂ ਜਾਇਆ ਕਰਦੀਆਂ, ਦੇਖੋ।
ਅਸੀਂ ਦੁਖੀ ਹੋ ਗਏ ਵੇ, ਸਾਨੂੰ ਪਤਾ ਜਿੱਦਾਂ ਅਸੀਂ ਇਹ ਪੁਲ ਬਣਾਇਆ ਬਾਬੇ ਦੀਆਂ ਤਰਲੇ ਮਿੰਨਤਾਂ ਕਰਕੇ। ਸਰਕਾਰਾਂ ਬਹੁਤ ਆਈਆਂ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ ਹੈਗੀ ਇੱਥੇ।
ਆਹ ਦੇਖੋ ਮੋਰੇ, ਜਦ ਪਾਣੀ ਨੇ ਪੈਣਾ, ਉਹ ਦੇਖੋ ਸਾਰੇ ਡੰਗਾ ਬੈਠਾ।
ਤੂੰ ਸਾਰੇ ਨੰਗੇ ਆ ਦੇ।
ਇੱਥੋਂ ਪਾਣੀ ਪੈ ਕੇ ਸਾਰੇ ਨੇ ਬੈਠ ਜਾਣਾ। ਸਾਡਾ ਬਿਲਕੁਲ ਇਹ ਚਾਰ ਕਨਾਲ ਮੋਹਰੇ ਆ ਪਿੰਡ ਦੇ ਨਾਲ, ਆਬਾਦੀਆਂ ਨੂੰ ਅਹ, ਉਹ ਲੱਗਿਆ ਬਾਈ।
ਨਾ ਸਾਨੂੰ ਕਿਸੇ ਨੇ ਪੁਲ ਬਣਾ ਕੇ ਦੇਣਾ ਫੇਰ ਸਰਕਾਰ ਨੇ।
ਸੋ ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਆਪਣੇ ਸੋਸ਼ਲ ਅਕਾਊਂਟ ਦੇ ਉੱਤੇ ਇਸ ਵੀਡੀਓ ਨੂੰ ਸਾਂਝਾ ਕੀਤਾ ਗਿਆ ਤੇ ਦਿਖਾਇਆ ਗਿਆ ਕਿ ਕਿਸ ਤਰੀਕੇ ਦੇ ਨਾਲ ਲੋਕ ਸਰਕਾਰ ਦੀਆਂ ਨਾਕਾਮੀਆਂ ਗਿਣਾ ਰਹੇ ਨੇ ਤੇ ਸਰਕਾਰ ਨੂੰ ਖੂਬ ਲਾਹਨਤਾਂ ਪਾ ਰਹੇ ਨੇ। Bureau report, Harf Punjab T V.